ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਿਲਾਈ ਕਢਾਈ ਚੈਨਲ ਤੇ ਸਵਾਗਤ। ਹੋ ਸਕਦਾ ਤੁਸੀਂ ਸਭ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਹਾਂਜੀ, ਆਪਣਾ ਸਲਵਾਰ ਦੀ ਕਟਿੰਗ ਕਰਨ ਲੱਗੇ। ਸਲਵਾਰ ਦਾ ਕੱਪੜਾ 2.5 ਮੀਟਰ, ਮੈਚਿੰਗ suit ਸੀ, ਮੈਚਿੰਗ suit ਨਾਲ ਦੀ ਸਲਵਾਰ। ਸ਼ਰਟ ਦੀ ਕਟਿੰਗ ਆਪਾਂ ਪਹਿਲਾਂ ਪਾ ਚੁੱਕੇ ਹਾਂ, ਅੱਜ ਆਪਾਂ ਸਲਵਾਰ ਦੀ ਕਟਿੰਗ ਪਾਵਾਂਗੇ। ਆਪਾਂ ਮੂਧਾ ਮਾਰ ਕੇ ਕੱਪੜੇ ਬਰਸਰ ਦੀ ਸਲਵਾਰ ਦਾ ਚਾਰ ਤਹਿ ਕਰਕੇ ਆਪਾਂ ਕੁੰਦਿਆਂ ਤੋਂ ਬਿਨਾਂ ਸਲਵਾਰ ਬਣਾਉਣੀ ਆ। ਸਿੰਪਲ ਸਲਵਾਰ, ਸਟੇਟ ਸਲਵਾਰ ਬਣਾਉਣੀ ਆਪਾਂ। ਕੱਪੜੇ ਨੂੰ ਫੋਲਡ ਕਰ ਲੈਣਾ, ਫੋਲਡ ਕਰਕੇ ਇਹਦੀਆਂ ਚਾਰ ਤਹਿਆਂ ਮਾਰ ਲੈਣੀਆਂ। ਆ ਵੇਖੋ, ਇਸ ਤਰ੍ਹਾਂ ਆਪਾਂ ਕੱਪੜਾ ਸਾਰਾ ਫੋਲਡ ਕਰ ਲੈਣਾ, ਸਾਫ਼ ਕਰ ਲੈਣਾ ਹੈ, ਵੱਟ ਕੱਢ ਲੈਣੇ। ਹੁਣ ਇਹਦੀ ਇੱਕ ਤਹਿ ਹੋਰ ਮਾਰਨੀ ਆ, ਮਾਰ ਕੇ ਚਾਰ ਤਹਿਆਂ ਕਰ ਲੈਣੀਆਂ ਸੀ। ਬਿਲਕੁਲ ਸਟੇਟ ਸਲਵਾਰ ਬਣਨੀ ਇਹਦੇ ਨਾਲ। ਕੱਪੜਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਕਾਨ ਕੂਨ ਸਾਰੀ ਕੱਢ ਲੈਣੀ ਹੈ। ਆ ਤਹਿਆਂ ਗਿਣ ਲਓ, ਚਾਰ ਤਹਿਆਂ ਜੀ, 1, 2, 3, 4, ਚਾਰ ਤਹਿਆਂ ਜੀ। ਇਹਦੇ ਵਿੱਚ ਆਪਾਂ ਕੁੰਦਾ ਨਹੀਂ ਪਾਉਣਾ, ਪੌਂਚੇ ਨਹੀਂ ਪਾਉਣਾ। ਆ ਸਿੰਪਲ ਸਲਵਾਰ ਸਿੱਧੀ ਕਟਿੰਗ ਪਲੱਸ ਪੌਂਚੇ ਪਲੱਸ ਕੁੰਦਾ ਨਾਲ ਹੀ ਜਿਹੜਾ ਐਡ ਹੁੰਦਾ, ਸਾਰਾ ਇਕੱਠਾ ਕੱਟਣਾ ਆਪਾਂ, ਅਲੱਗ ਅਲੱਗ ਕੁਛ ਨਹੀਂ ਪਾਉਣਾ। ਇਹ ਆਪਾਂ ਮਿਆਨੀ ਵਾਲੀ ਸਲਵਾਰ ਬਣਾਉਣੀ ਆ, ਆਪਾਂ ਮਿਆਨੀ ਪਾਉਣੀ ਇਹਦੇ ਵਿੱਚ। ਆਪਾਂ ਸਟੇਪ ਫੱਟੀ ਦੇ ਨਾਲ ਕੱਪੜੇ ਦੀ ਕਾਣ ਸਾਰੀ ਕੱਢ ਲੈਣੀ ਆ। ਮੈਂ ਕੋਈ ਵੀ ਕੱਪੜਾ ਹੋਵੇ ਉਹਦੀ ਕਾਣ ਪਹਿਲਾਂ ਕੱਢ ਲੈਂਦੀ ਆ, ਕਿਉਂਕਿ ਬਾਅਦ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਆਪਾਂ ਨੂੰ ਸੂਟ ਕੱਟਣ ਲੱਗਿਆਂ। ਕਾਣ ਆਪਾਂ ਕੱਢ ਲਈ ਆ। ਸਲਵਾਰ ਦੀ ਲੈਂਥ ਆ ਆਪਣੀ 39, 39 ਇੰਚ ਲੈਂਥ ਆ। ਅਤੇ ਮੈਂ ਐਕਸਟਰਾ ਕੱਪੜਾ ਨਹੀਂ ਵਿੱਚ ਰੱਖਦੀ ਹੁੰਦੀ ਵੀ ਜਿਸ ਤਰ੍ਹਾਂ ਕੋਈ ਲੈਂਥ 39 ਹੋ ਜਾਏ, 2 ਇੰਚ ਪਲੱਸ ਰੱਖੋ, 3 ਇੰਚ ਪਲੱਸ ਰੱਖੋ। ਮੈਂ ਬੈਲਟ ਜਿਹੜੀ ਉਹ 3 ਇੰਚ ਦੀ ਉੱਤੋਂ ਗਿਣਦੀ ਹੁੰਦੀ ਆ, ਰੱਖ ਕੇ ਫਿਰ ਮੈਂ ਸਲਵਾਰ ਦੀ ਕਟਿੰਗ ਕਰਦੀ ਹੁੰਦੀ, ਕਿਉਂਕਿ ਬਾਅਦ ਵਿੱਚ ਆਪਾਂ ਬੈਲਟ 5 ਦੀ, 6 ਦੀ ਪਾਉਂਦੇ ਹਾਂ ਤਾਂ ਉਹ ਕੱਪੜਾ ਉਹਦੇ ਬੈਲਟ ਦੇ ਵਿੱਚੋਂ ਨਿਕਲ ਆਉਂਦਾ। ਹੁਣ ਆਪਣੀ ਆ 39 ਇੰਚ ਸਲਵਾਰ ਦੀ ਲੰਬਾਈ, 7.5 ਇੰਚ ਆਪਣਾ ਪੌਂਚਾ ਤਿਆਰ ਆ ਅਤੇ 8.5 ਇੰਚ ਆਪਾਂ ਕੱਪੜਾ ਲੈਣਾ ਪੌਂਚੇ ਦਾ। 8.5 ਇੰਚ 'ਤੇ ਆਪਾਂ ਨਿਸ਼ਾਨੀ ਲਾ ਲਈ ਆ। ਇੱਥੋਂ ਸਟੇਪ ਫੱਟੀ ਦੇ ਨਾਲ ਸਿੱਧੀ ਲਾਈਨ ਲਾ ਲਾਂਗੇ। ਸਿੱਧੀ ਲਾਈਨ ਲਾ ਕੇ ਸਟੇਟ ਫੱਟੀ ਦੇ ਨਾਲ ਆਪਾਂ ਪੌਂਚੇ ਦੀ ਨਿਸ਼ਾਨੀ ਲਾ ਲੈਣੀ ਆ। ਇਹ ਸਲਵਾਰ ਪਰ ਮੈਂ ਮਿਆਨੀ ਵਾਲੀ ਬਣਾਉਣੀ, ਤੁਹਾਨੂੰ ਮੈਂ ਪੈਸੇ ਸਿੰਪਲ ਮਿਆਨੀ ਤੋਂ ਬਿਨਾਂ ਵੀ ਇਹਦੇ ਵਿੱਚ ਤੁਹਾਨੂੰ ਦੱਸੂਗੀ ਵੀ ਉਹ ਆਪਾਂ ਕਿੰਨਾ ਆਸਣ ਰੱਖਣਾ ਵਾ, ਕਿੰਨੀ ਬੈਲਟ ਪਾਉਣੀ ਆ। ਜਿਹੜਾ ਆਪਾਂ ਮਿਆਨੀ ਪਾਉਣੀ ਉਹ ਵੀ ਮੈਂ ਤੁਹਾਨੂੰ ਦੱਸੂਗੀ। ਇੱਥੋਂ ਆਪਾਂ 10 ਇੰਚ ਆਸਣ ਰੱਖ ਲਿਆ ਹੈ, 10 ਇੰਚ ਆਸਣ ਰੱਖਣਾ ਹੈ।
ਸਿੰਪਲ ਦਾ ਮਿਆਨੀ ਤੋਂ ਬਿਨਾਂ ਸਲਵਾਰ ਦਾ 10 ਇੰਚ ਆਸਣ ਰੱਖ ਕੇ ਆਪਾਂ ਸਟੇਟ ਫੱਟੀ ਦੇ ਨਾਲ ਸਿੱਧੀ ਲਾਈਨ ਡਰਾਅ ਕਰ ਦੇਣੀ ਹੈ ਪੌਂਚੇ ਤੱਕ, ਜੇ ਆਪਾਂ ਮਿਆਨੀ ਨਾ ਪਾਉਣੀ ਹੋਵੇ ਤੇ। ਹਾਂਜੀ, ਇੱਦਾਂ ਆਪਾਂ ਸਟੇਟ ਫੱਟੀ ਦੇ ਨਾਲ ਸਿੱਧੀ ਲਾਈਨ ਲਾ ਦੇਣੀ ਹੈ। ਸਲਵਾਰ ਦੀ ਸ਼ੇਪ ਬਹੁਤ ਸੋਹਣੀ ਆਉਂਦੀ ਇਹਦੇ ਨਾਲ, ਨਾ ਇਹਦੇ ਨਾਲ ਭੀੜੀ ਬਣਦੀ ਸਲਵਾਰ, ਨਾ ਖੁੱਲ੍ਹੀ ਬਣਦੀ ਆ, ਬਿਲਕੁਲ ਐਂ ਠੀਕ ਠਾਕ ਵਧੀਆ ਸਲਵਾਰ ਬਣਦੀ। ਇਹ ਆਪਾਂ 10 ਇੰਚ ਆਸਣ ਦੇ ਹਿਸਾਬ ਨਾਲ ਨਿਸ਼ਾਨੀ ਲਾਈ ਹੈ, ਜਿਹੜੀ ਆਪਾਂ ਮਿਆਨੀ ਤੋਂ ਬਿਨਾਂ ਸਲਵਾਰ ਬਣਾਉਣੀ ਆ। ਮੈਂ ਇਹਦੇ ਨਾਲ ਮਿਆਨੀ ਪਾਉਂਗੀ, ਮਿਆਨੀ 4-4 ਇੰਚ ਦੀ ਮਿਆਨੀ ਪਾਉਂਗੀ। ਇਹ ਮਿਆਨੀ ਵਾਲਾ ਆਸਣ ਜਿਹੜਾ ਉਹ ਆਪਾਂ ਲੈਣਾ ਵਾ ਇੱਥੋਂ 17 ਇੰਚ ਆਸਣ, ਜਿਹਦੇ ਵਿੱਚ ਜਿਹੜੀ ਸਲਵਾਰ ਦੇ ਵਿੱਚ ਮਿਆਨੀ ਪਾਉਣੀ ਹੈ ਉਹਦਾ ਆਸਣ 17 ਇੰਚ ਲੈਣਾ। 17 ਇੰਚ ਤੋਂ ਲੈ ਕੇ ਆਸਣ ਅਤੇ ਸਿੱਧੀ ਫੇਰ ਸਟੇਟ ਫੱਟੀ ਨਾਲ 17 ਇੰਚ ਤੱਕ ਪਹੁੰਚੇ ਤੋਂ ਨਿਸ਼ਾਨੀ ਲਾ ਦੇਣੀ ਹੈ, ਕਿਉਂਕਿ ਇਹਦੇ ਵਿੱਚ ਮਿਆਨੀ ਪਾਉਣ ਦੇ ਨਾਲ ਆਸਣ ਥੋੜ੍ਹਾ ਵੱਡਾ ਚਾਹੀਦਾ। ਉਹ ਮੈਂ ਤੁਹਾਨੂੰ 10 ਇੰਚ ਆਸਣ ਵਾਲਾ ਵੀ ਸਲਵਾਰ ਹਿਸਾਬ ਦੱਸ ਦਿੱਤਾ। ਹੁਣ ਆਪਾਂ ਇੱਥੋਂ ਕਟਿੰਗ ਕਰ ਦਾਂਗੇ ਉੱਪਰੋਂ ਜਿਹੜਾ ਆਪਾਂ ਕਾਣ ਕੱਢੀ ਏ। ਆਪਾਂ ਇੱਥੋਂ 17 ਇੰਚ ਦੀ ਆਸਣ ਲੈ ਕੇ ਅਤੇ ਪੌਂਚਿਆਂ ਦੀ ਤੱਕ ਦੀ ਕਟਾਈ ਕਰ ਦੇਣੀ ਹੈ ਸਲਵਾਰ ਦੀ। 39 ਇੰਚ ਸਲਵਾਰ ਆ, ਆਪਾਂ 3 ਇੰਚ ਉੱਪਰ ਕੱਢ ਕੇ ਬਲਟ ਦਾ ਫਿਰ ਸਲਵਾਰ ਮਿਣਨੀ ਆ। ਹੁਣ ਆਪਾਂ ਮਿਆਨੀ ਪਾਵਾਂਗੇ। ਜੇ ਫਿਰ ਵੀ ਨਹੀਂ ਪਤਾ ਲੱਗਦਾ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਜਦੋਂ ਮਰਜ਼ੀ, ਅਸੀਂ ਤੁਹਾਨੂੰ ਦੱਸਾਂਗੇ ਵੀ ਇੱਥੋਂ ਇਸ ਤਰ੍ਹਾਂ ਕਰਨਾ, ਇੱਥੋਂ ਇਸ ਤਰ੍ਹਾਂ ਕਰਨਾ। ਜਿੱਥੋਂ ਵੀ ਤੁਹਾਨੂੰ ਡਾਊਟ ਆਵੇ ਦੱਸਿਓ, ਪਲੀਜ਼ ਦੱਸਿਓ ਤੁਸੀਂ। ਇੱਕ ਕੁੰਦੇ ਨਾਲ ਜਿਸ ਤਰ੍ਹਾਂ 4-4 ਇੰਚ ਕੱਪੜਾ ਪਾਵਾਂਗੇ ਅਤੇ ਦੋ ਕੁੰਦਿਆਂ ਜੋੜ ਕੇ ਆ ਮਿਆਨੀ 8-8 ਇੰਚ ਦੀ ਮਿਆਨੀ ਪੈਣੀ ਆ। ਇੱਥੋਂ 10 ਇੰਚ ਆਸਣ ਰੱਖਾਂਗੇ ਆਪਾਂ। ਮਿਆਨੀ ਦਾ 10 ਇੰਚ ਆਸਣ ਰੱਖ ਕੇ ਫਿਰ ਆਪਾਂ ਸਟੇਟ ਫੱਟੀ ਦੇ ਨਾਲ ਸਿੱਧੀ ਲਾਈਨ ਲਾ ਲੈਣੀ ਆ। ਜੋ ਵਾਧ ਘਾਟ ਕੱਪੜਾ ਆਪਾਂ ਬਾਹਰ ਕੱਢ ਦੇਣਾ ਬਾਕੀ ਦਾ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ ਨਾਲ ਮਿਆਨੀ ਅਟੈਚ ਕਰਕੇ। ਬੜੇ ਧਿਆਨ ਨਾਲ ਮਿਆਨੀ ਦਾ ਸੀਨ ਵਾਲਾ ਕੱਪੜਾ ਉੱਪਰ ਰੱਖ ਕੇ ਵੇਖ ਲੈਣਾ ਵਾ ਬਿਲਕੁਲ ਵੀ ਸਟਿਚ ਕਰਨ ਵਾਸਤੇ ਕੱਪੜਾ ਥੱਲੇ ਹੈਗਾ। ਹਾਂਜੀ, ਆਹ ਆਪਣਾ ਉਹਨਾਂ ਕੱਪੜਾ ਛਾਂਟਤਾ, ਮਿਆਨੀ ਆਪਾਂ ਕੱਟ ਲਈ ਆ। ਆਹ ਵਾਧੂ ਦਾ ਕੱਪੜਾ ਵੀ ਆਪਾਂ ਇਸੇ ਤਰ੍ਹਾਂ ਹੀ ਨਾਲ ਲਾਹ ਦੇਣਾ। ਜਿਹੜਾ ਅਗਲੇ ਬੰਨੇ ਸਲਵਾਰ ਦੇ ਕੱਪੜਾ ਲੱਥਾ ਉਹਦੇ ਨਾਲ ਆਪਣੀ ਮਿਆਨੀ ਬਣ ਗਈ।
ਹਾਂਜੀ, ਆਹ ਵੇਖ ਲਓ, ਹੇਠਾਂ ਉੱਤੇ ਰੱਖ ਕੇ ਪੂਰਾ ਪਰਫੈਕਟ ਵੇਖ ਲਓ ਵੀ ਪੂਰਾ ਸੀਨ ਸੀਨ ਜਿੰਨਾ ਕੱਪੜਾ ਵਿੱਚ ਦਿੱਤਾ ਹੋਇਆ ਆਪਾਂ। ਇਹ 17 ਇੰਚ ਆਸਣ ਤੱਕ ਮਿਆਨੀ ਦੀ ਸ਼ੇਪ ਆਉਂਦੀ ਹੈ ਤੇ 10 ਇੰਚ ਆਪਾਂ ਆਸਣ ਰੱਖਣਾ, 8 ਇੰਚ ਕੱਪੜਾ ਪਾਇਆ ਆਪਾਂ। ਸਲਵਾਰ ਦੀ ਕਟਿੰਗ ਆਪਣੀ ਹੋ ਗਈ ਹੈ। ਹੁਣ ਆਪਾਂ ਉੱਪਰੋਂ ਅੱਗੇ ਪਹੁੰਚਾਂ ਤੋਂ ਕਾਟ ਪਾਵਾਂਗੇ। 6 ਇੰਚ ਪਹੁੰਚਾ ਹੁੰਦਾ, ਉੱਥੋਂ ਤੱਕ ਆਪਾਂ ਕਾਟ ਪਾਵਾਂਗੇ। ਆਮ ਮੈਂ ਦੇਖਦੀ ਹਾਂ ਵੀ 1.5 1.5 ਇੰਚ ਤੇ ਕਾਟ ਪਹੁੰਚੇ ਦੀ ਪਾਉਂਦੇ ਨੇ, ਪਰ ਮੈਂ 2 ਇੰਚ ਦੇ ਪਾਉਣੀ ਆ, ਕਿਉਂਕਿ ਇਹ ਤੋਂ ਪਹੁੰਚੇ ਦੀ ਸਟੇਟ ਸਿੱਧੀ ਬਣਦੀ ਹੈ, ਸਿੱਧੀ ਸਟੇਟ ਸਲਵਾਰ ਬਣਦੀ ਆਪਣੀ। ਆਪਾਂ ਇੱਥੇ 2 ਇੰਚ ਦੀ ਕਾਟ ਪਾਵਾਂਗੇ ਤੇ ਕਟਿੰਗ ਕਰ ਦਾਂਗੇ। ਟੱਕ ਲਾ ਲਿਆ ਕਰੋ ਜਿੱਥੇ ਪਹੁੰਚੇ ਦਾ ਸੈਂਟਰ ਆਉਂਦਾ ਹੈ। ਸਲਵਾਰ ਆਪਣੀ ਕੱਟੀ ਗਈ ਹੈ, ਹੁਣ ਆਪਾਂ ਕੱਟਾਂਗੇ ਬੈਲਟ। ਆਹ ਆਪਣਾ ਅਗਲੇ ਪਾਸੇ ਸਲਵਾਰ ਦੇ ਕੱਪੜਾ ਲੱਥਾ, ਇਹਦੀ ਆਪਣੀ ਬੈਲਟ ਨਿਕਲ ਆਉਣੀ ਆ। ਬੈਲਟ ਹਮੇਸ਼ਾ ਹੀ ਹਿੱਪ ਦੇ ਨਾਲੋਂ 3 ਇੰਚ ਵੱਧ ਰੱਖਣੀ ਆ। ਜਿਵੇਂ ਹਿੱਪ 22 ਇੰਚ, 3 ਇੰਚ ਵੱਧ ਰੱਖ ਕੇ 25 ਇੰਚ ਆਪਾਂ ਬੈਲਟ ਰੱਖਣੀ ਆ ਲੰਬਾਈ ਦੇ ਵਿੱਚ। ਚੌੜਾਈ ਬੈਲਟ ਦੀ ਆਪਾਂ 8-8 ਇੰਚ ਲੈਣੀ ਆ। ਇੱਥੋਂ 8 ਇੰਚ, ਕਿਉਂਕਿ 3 ਇੰਚ ਆਪਾਂ ਉੱਥੇ ਰੱਖੀ ਨਾ ਸਲਵਾਰ ਦੇ ਵਿੱਚ ਉੱਪਰ, ਤੇ 8 ਦੇ ਵਿੱਚੋਂ ਜਦੋਂ 2 ਇੰਚ ਆਪਣਾ ਨੇਫਾ ਭੱਜ ਗਿਆ ਤੇ ਅੱਧਾ ਅੱਧਾ ਇੰਚ ਸੀਨ 'ਚ ਆ ਗਿਆ, ਤਾਂ ਉਹ ਆਪਣੇ ਆਪ ਸਹੀ ਆਉਣੀ ਆ ਪੂਰੀ ਸਲਵਾਰ 39 ਇੰਚ। ਅੱਧਾ ਇੰਚ ਪਹੁੰਚਾ 'ਚ ਆ ਜਾਂਦਾ, ਅੱਧਾ ਇੰਚ ਆਪਣਾ ਉੱਤੇ ਬੈਲਟ ਦੇ ਵਿੱਚ ਆ ਜਾਂਦਾ। ਇੱਥੋਂ ਸਟੇਪ ਫੱਟੀ ਦੇ ਨਾਲ ਸਿੱਧੀ ਲਾਈਨ ਲਾ ਕੇ ਆਪਾਂ ਬੈਲਟ ਲਾ ਲੈਣੀ ਆ। ਇਸ ਤੋਂ ਪਹਿਲਾਂ ਆਪਾਂ ਕਮੀਜ਼ ਦੀ ਕਟਿੰਗ ਦਿੱਤੀ, ਇਸੇ ਸਲਵਾਰ ਨਾਲ ਦੇ ਸੂਟ ਦੀ ਸ਼ਰਟ ਦੀ ਕਟਿੰਗ ਦਿੱਤੀ ਸੀ। ਜੇ ਤੁਸੀਂ ਉਹ ਨਹੀਂ ਵੇਖੀ ਤੇ ਇਸ ਚੈਨਲ ਤੇ ਜਾ ਕੇ ਤੁਸੀਂ ਵੇਖ ਸਕਦੇ ਜੇ। ਅਗਲੀ ਸਾਈਡ ਤੋਂ ਆਪਣੇ ਜਿਹੜੇ ਹਾਫ 9 ਇੰਚ ਜਦੋਂ ਆਪਾਂ ਚੋਣਾ ਪਾਉਣੇ ਆ ਨਾ, ਤੇ ਬੈਲਟ ਦਾ ਹਾਫ ਕਰਦੇ ਆ, ਜਦੋਂ 9 ਇੰਚ ਦੇ ਵਿੱਚ ਆਪਾਂ ਚੋਣਾ ਪਾਉਣੇ, ਉਹ 9 ਇੰਚ ਦੇ ਵਿੱਚ ਥੋੜ੍ਹੀ ਆਪਾਂ ਫੋਲਡਿੰਗ ਕਰਕੇ ਅੱਧੇ ਅੱਧੇ ਇੰਚ ਦੀ ਕਾਟ ਬੈਲਟ ਨੂੰ ਵੀ ਪਾਉਣੀ ਆ। ਇਹਦੇ ਨਾਲ ਆਪਣੀ ਸਲਵਾਰ ਪੈਰਾਂ ਤੇ ਨਹੀਂ ਡਿੱਗਦੀ ਗਾੜਲੇ ਬੰਨੇ, ਅੱਧੇ ਅੱਧੇ ਇੰਚ ਦੀ। ਬੜੀ ਸੋਹਣੀ ਐ ਖੜੀ ਖੜੀ ਸਲਵਾਰ ਬਣਦੀ ਹੈ, ਚੱਕਵੀਂ ਜੀ।
ਹਾਂਜੀ, ਸਲਵਾਰ ਦੀ ਵੀ ਆਪਣੀ ਕਟਿੰਗ ਹੋ ਗਈ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ, ਜੇ ਨਹੀਂ ਵੀ ਲੱਗੀ ਤੇ ਤਾਂ ਵੀ ਲਿਖਿਓ, ਤੇ subscribe ਕਰਿਓ, ਲਾਈਕ ਕਰਿਓ। ਵੀਡੀਓ ਨੂੰ ਬੜੇ ਧਿਆਨ ਨਾਲ ਵੇਖਿਓ, ਇੱਕ ਇੱਕ ਚੀਜ਼ ਦੱਸੀ ਗਈ ਇਹਦੇ ਵਿੱਚ, ਇੱਕ ਇੱਕ ਚੀਜ਼ ਸਮਝਾਈ ਗਈ ਹੈ। Thank you ਜੀ, ਧੰਨਵਾਦ ਜੀ।